ਦੁਨੀਆ ਦੇ ਨਕਸ਼ੇ ਦੇ ਉੱਪਰ ਛਾ ਗਿਆ ਹੈ ਦੋਸਾਂਝਾਂ ਵਾਲਾ। ਚਾਰੇ ਪਾਸੇ ਹੋ ਰਹੇ ਨੇ ਦਲਜੀਤ ਦੋਸਾਂਝ ਦੇ ਚਰਚੇ, ਕਰਵਾ ਦਿੱਤੀ ਹੈ ਬੱਲੇ ਬੱਲੇ ਤੇ ਆਪਣੇ ਹੀ ਸ਼ਬਦਾਂ ਨੂੰ ਵਾਕਿਆ ਹੀ ਸਾਬਿਤ ਕਰ ਦਿੱਤਾ ਹੈ, ਪੰਜਾਬੀ ਆ ਗਏ ਓਏ, ਪੰਜਾਬੀ ਛਾ ਗਏ ਓਏ। ਜੀ ਹਾਂ, ਇਸ ਵੇਲੇ ਪੰਜਾਬ ਦਾ ਪੁੱਤ ਦੁਨੀਆ ਦੇ ਨਕਸ਼ੇ ਦੇ ਉੱਪਰ ਛਾਇਆ ਹੋਇਆ ਹੈ। ਪੰਜਾਬੀ ਮਸ਼ਹੂਰ ਗਾਇਕ ਤੇ ਅਦਾਕਾਰ ਦਲਜੀਤ ਦੋਸਾਂਝ ਨੇ ਇਸ ਵੇਲੇ ਉਹ ਸਥਾਨ ਹਾਸਲ ਕੀਤਾ ਹੈ ਜਿਸ ਦੇ ਨਾਲ ਸਮੂਹ ਪੰਜਾਬੀ ਕੌਮ ਦਾ ਸਿਰ ਫਖਰ ਦੇ ਨਾਲ ਉੱਚਾ ਹੋ ਗਿਆ ਹੈ। ਚਾਰੇ ਪਾਸੇ ਦਲਜੀਤ ਦੋਸਾਂਝ ਦੇ ਹੀ ਚਰਚੇ ਹੋ ਰਹੇ ਨੇ ਤੇ ਉਸਨੇ ਆਪਣੇ ਇਸ ਅਹੁਦੇ ਦੇ ਨਾਲ, ਇਸ ਸਨਮਾਨ ਦੇ ਨਾਲ ਸਮੂਹ ਪੰਜਾਬੀ ਕੌਮ ਨੂੰ ਬਹੁਤ ਵੱਡਾ ਮਾਣ ਹਾਸਿਲ ਕਰਵਾਇਆ। ਦੱਸ ਦਈਏ ਕਿ ਇਸ ਵੇਲੇ ਯੂਕੇ ਦੇ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ, ਜਿਸ ਨੂੰ ਈਸਟਰਨ ਆਈ ਲਿਸਟ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜਿਸ ਦੇ ਵਿੱਚ ਟੌਪ ਦੀਆਂ 50 ਏਸ਼ੀਆਈ ਸੈਲੀਬ੍ਰਿਟੀਜ਼ ਦੇ ਨਾਮ ਨੇ ਤੇ ਦਲਜੀਤ ਦੋਸਾਂਝ ਦਾ ਨਾਮ ਸਭ ਤੋਂ ਉੱਪਰ ਨੰਬਰ 1 ਤੇ ਹੈ। ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਦਲਜੀਤ ਦੋਸਾਂਝ ਨੇ ਇਸ ਲਿਸਟ ਦੇ ਵਿੱਚ ਆਉਣ ਦੇ ਨਾਲ ਪੁਸ਼ਪਾ 2 ਸਟਾਰ ਅੱਲੂ ਅਰਜੁਨ ਨੂੰ ਪਿੱਛੇ ਛੱਡ ਦਿੱਤਾ ਹੈ ਤੇ ਇਸ ਤੋਂ ਵੀ ਅਹਿਮ ਗੱਲ ਇਹ ਹੈ ਕਿ ਦਲਜੀਤ ਦੋਸਾਂਝ ਨੇ ਬਾਲੀਵੁੱਡ ਦੇ ਕਿੰਗ ਖਾਨ ਸ਼ਾਹਰੁਖ ਖਾਨ ਨੂੰ ਵੀ ਪਿੱਛੇ ਛੱਡ ਦਿੱਤਾ ਹੈ ਤੇ ਦਲਜੀਤ ਦੋਸਾਂਝ ਆ ਬੈਠੇ ਨੇ ਨੰਬਰ 1 ਤੇ। ਇੱਥੇ ਦੱਸ ਦਈਏ ਕਿ ਪੰਜਾਬੀ ਗਾਇਕ ਦਲਜੀਤ ਦੋਸਾਂਝ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਸਾਂਝੀ ਕੀਤੀ ਹੈ, ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦਾ ਜਿਹੜਾ ਗੀਤ ਹੈ ਬੋਰਨ ਟੂ ਸਟਾਰ ਚੱਲ ਰਿਹਾ ਤੇ ਇੱਕ ਹੋਰ ਸਟੋਰੀ ਦੇ ਵਿੱਚ ਇੱਕ ਗੀਤ ਡੋਨ ਵੀ ਚੱਲ ਰਿਹਾ, ਜਿਸ ਦੇ ਵਿੱਚ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇੱਥੇ ਨਾਲ ਹੀ ਦੱਸ ਦਈਏ ਕਿ ਬੀਤੇ ਦਿਨੀ ਦਲਜੀਤ ਦੋਸਾਂਝ ਹੁਣਾਂ ਨੇ ਮੁੰਬਈ ਦੇ ਵਿੱਚ ਇੱਕ ਕੰਸਰਟ ਕੀਤਾ ਸੀ, ਜਿਹੜਾ ਕਿ ਬੇਹੱਦ ਕਾਮਯਾਬ ਰਿਹਾ ਹੈ। ਉੱਥੇ ਡੱਬੇ ਵਾਲੀਆਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਸੀ ਤੇ ਦਲਜੀਤ ਦੋਸਾਂਝ ਦੇ ਦਸਤਖਤ ਵਾਲੇ ਕੱਪੜੇ ਉਹਨਾਂ ਦੇ ਵੱਲੋਂ ਪਹਿਨੇ ਗਏ ਸਨ। ਉਹਨਾਂ ਨੇ ਦਲਜੀਤ ਦੋਸਾਂਝ ਦੇ ਦਸਤਖਤ ਵਾਲੇ ਜਿਹੜੇ ਕਿ ਕੁੜਤੇ, ਚਾਦਰੇ ਤੇ ਜੈਕਟਾਂ ਪਹਿਨੀਆਂ ਸਨ ਤੇ ਮੁੰਬਈ ਦੇ ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਵੱਲੋਂ ਘੁੰਮਿਆ ਗਿਆ ਸੀ ਤੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ ਕਿ ਇਸ ਕੰਸਰਟ ਦੇ ਵਿੱਚ ਪਹੁੰਚੋ ਤੇ ਇਹ ਕੰਸਰਟ ਬੇਹੱਦ ਕਾਮਯਾਬ ਰਿਹਾ ਸੀ। ਇੱਥੇ ਜ਼ਿਕਰਯੋਗ ਹੈ ਕਿ ਪੰਜਾਬੀ ਗਾਇਕ ਦਲਜੀਤ ਦੋਸਾਂਝ ਇੰਨੀ ਦਿਨੀ ਆਪਣੇ ਟੂਰ ਦਿਲ ਇਲੂਮੀਨਾਤੀ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਸੁਰਖੀਆਂ ਬਟੋਰਦੇ ਨੇ। ਬਹੁਤ ਸਾਰੀਆਂ ਥਾਵਾਂ ਤੇ ਉਹਨਾਂ ਦੇ ਵੱਲੋਂ ਕੰਸਰਟ ਕੀਤੇ ਜਾਂਦੇ ਨੇ ਤੇ ਜਿਹੜੇ ਕਿ ਖਚਾ ਖਚ ਭਰਦੇ ਨੇ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਜਿਹੜੇ ਸ਼ੋਅ ਦੇਖਣ ਆਉਂਦੇ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਕੀਤਾ ਜਾਂਦਾ ਹੈ। ਦੱਸ ਦਈਏ ਕਿ ਪੰਜਾਬੀ ਗਾਇਕ ਦਲਜੀਤ ਦੋਸਾਂਝ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਪੰਜਾਬੀ, ਹਿੰਦੀ ਦੋਨਾਂ ਤਰ੍ਹਾਂ ਦੀਆਂ ਹੀ ਫਿਲਮਾਂ ਨੇ ਤੇ ਉਹਨਾਂ ਦੇ ਗੀਤਾਂ ਨੂੰ ਵੀ ਨੌਜਵਾਨਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।
ਇੱਥੋਂ ਤੱਕ ਕਿ ਪੰਜਾਬੀ ਨੌਜਵਾਨਾਂ ਤੋਂ ਇਲਾਵਾ ਹੋਰ ਨੌਜਵਾਨ ਵੀ ਉਹਨਾਂ ਦੇ ਗੀਤਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਨਾਲ ਹੀ ਨਾਲ ਉਹਨਾਂ ਦੀ ਅਦਾਕਾਰੀ ਨੂੰ ਵੀ ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾਂਦਾ ਹੈ। ਤੇ ਇਨ੍ਹੀਂ ਦਿਨੀਂ ਦਲਜੀਤ ਦੋਸਾਂਝ ਆਪਣੇ ਜਿਹੜੇ ਕਿ ਟੂਰ ਆ ਦਿਲ ਇਲੂਮੀਨਾਤੀ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਹੁਣ ਦਲਜੀਤ ਦੋਸਾਂਝ ਦੇ ਵੱਲੋਂ ਜਿਹੜਾ ਕਿ ਬਹੁਤ ਵੱਡਾ ਜਿਹੜਾ ਮਾਣ ਹਾਸਿਲ ਕੀਤਾ ਗਿਆ, ਉਹ ਸਮੂਹ ਪੰਜਾਬੀਆਂ ਦੇ ਲਈ ਆਪਣੇ ਆਪ ਦੇ ਵਿੱਚ ਫਖਰ ਵਾਲੀ ਗੱਲ।